ਦੁਕਾਨਦਾਰਾਂ ਦੇ ਹਾਲਾਤ ਕੀ ਨੇ? ਦੁਕਾਨਦਾਰ ਤਾਂ ਮਹੀਨਾ ਭਰ ਰਹੇ ਆ ਇਸ ਵੇਲੇ। ਸਰਕਾਰਾਂ ਦੀ ਸ਼ਹਿ ਤੋਂ ਬਗੈਰ ਗੈਂਗਸਟਰ ਜਿਹੜੇ ਉਹ ਪਨਪ ਨਹੀਂ ਸਕਦੇ, ਇਹ ਗੱਲ ਦਾ ਵੀ ਖਿਆਲ ਰੱਖੋ। ਜੋ ਚੱਲ ਰਿਹਾ, ਇਹ ਰਲਵਾਂ ਮਿਲਵਾਂ ਚੱਲ ਰਿਹਾ। ਇਹਨਾਂ ਦੇ ਵਿੱਚ ਪੁਲਿਸ ਵੀ ਰਲੀ ਹੋਈ ਆ, ਇਹਨਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਵੀ ਰਲੀਆਂ ਹੋਈਆਂ ਨੇ, ਤੇ ਜੋ ਜਿਸ ਪੱਧਰ ਤੇ ਇਸ ਵੇਲੇ ਲਾਅ ਐਂਡ ਆਰਡਰ ਆ, ਤੁਹਾਡੇ ਸਾਹਮਣੇ ਆ, ਸ਼ਰੇਆਮ ਜਿਹਨੂੰ ਮਰਜ਼ੀ ਗੋਲੀ ਮਾਰ ਕੇ ਗਾਂਹ ਜਾਂਦੇ ਆ। ਤੁੱਕੀ ਦੀ ਇੱਥੇ ਬੰਦੇ ਦੀ ਕੋਈ ਵੈਲਿਊ ਨਹੀਂ ਰਹਿਣ ਦਿੱਤੀ ਇਹਨਾਂ ਲੋਕਾਂ ਨੇ। ਤੇ ਜੋ ਗੈਂਗਵਾਰ ਜਾਂ ਗੈਂਗਸਟਰ ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜਾ ਵਾ ਵਾਧਾ ਹੋਇਆ ਵਾ, ਉਹ ਪਹਿਲਾਂ ਵਾਧਾ ਇਹ ਵਾਲਾ ਨਹੀਂ ਹੈਗਾ। ਇਹ ਗੱਲ ਨੂੰ ਸਾਰੇ ਮੰਨਦੇ। ਇੱਥੇ ਹੁਣ ਸ਼ਰੇਆਮ ਦੇਖਦੇ ਆ, ਕੋਈ ਕਿਸੇ ਦੇ ਬੂਹੇ ਤੇ ਗੋਲੀਆਂ ਮਾਰ ਗਿਆ, ਕੋਈ ਗੇਟ ਤੇ ਗੋਲੀਆਂ ਮਾਰ ਗਿਆ, ਕੋਈ ਕੋਈ ਦੁਕਾਨ ਤੇ ਗੋਲੀਆਂ ਮਾਰ ਗਿਆ। ਕੋਈ ਗੱਲ ਥੋੜਾ ਯਾਰ।
ਪਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸਟੇਟਮੈਂਟ ਇਹ ਹੈ ਜੀ ਕਿ ਵੀ ਸਾਡੇ ਜਿਹੜੀਆਂ ਬਾਕੀ ਬਾਹਰ ਦੀਆਂ ਸਟੇਟਾਂ ਨੇ, ਉਹਨਾਂ ਦੇ ਨਾਲੋਂ ਸਾਡੀ ਜਿਹੜੀ ਪੰਜਾਬ ਸਟੇਟ ਦੀ ਜਿਹੜੀ ਲਾਅ ਐਂਡ ਆਰਡਰ ਨੂੰ ਲੈ ਕੇ ਸਥਿਤੀ ਬਹੁਤ ਜ਼ਿਆਦਾ ਵਧੀਆ ਹੈ ਜੀ।
ਜਿਹੜੇ ਇਹ ਅੰਕੜੇ ਦਿੰਦੇ ਆ ਜਾਂ ਜਿਹੜੀਆਂ ਸਟੇਟਾਂ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਦੇ, ਇਹਨਾਂ ਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤੇ ਆਪ ਪੜ੍ਹਿਆ ਇਹਨਾਂ ਇਹਨਾਂ ਨੇ ਕੱਲਾ ਮੀਡੀਏ ਦੇ ਗਲੇ ਨਹੀਂ ਕੁੱਟੇ, ਇਹਨਾਂ ਨੇ ਪੁਲਿਸ ਤੇ ਵੀ ਇੰਨਾ ਕੁ ਦਬਾਅ ਰੱਖ ਦਿੱਤਾ ਵੀ ਭਾਈ ਜੇਕਰ ਤੁਹਾਡੇ ਕੋਈ ਸਨੈਚਿੰਗ ਹੁੰਦੀ ਆ ਤੇ ਜੇ ਕਿਸੇ ਦੇ ਕੋਲ ਕੋਈ ਪੈਸਾ ਖੋਹਿਆ ਜਾਂਦਾ, ਜੇ ਕਿਸੇ ਨਾਲ ਮਾਰ ਕੁੱਟ ਕਰਕੇ ਲੁੱਟ ਕੇ ਲੈ ਲਿਆ ਜਾਂਦਾ ਵਾ, ਜਾਂ ਕਿਸੇ ਨੂੰ ਕੋਈ ਗੱਲਬਾਤ ਹੁੰਦੀ ਆ, ਤਾਂ ਕੋਈ ਰਿਪੋਰਟ ਤੱਕ ਨਹੀਂ ਇੱਥੇ ਦਰਜ ਹੋ ਰਹੀਆਂ। ਕਿਸੇ ਦਾ ਮੋਟਰਸਾਈਕਲ ਚੋਰੀ ਹੋ ਜੇ ਤੇ ਉੱਥੇ ਜਾਓ, ਮਹਿਤੇ ਥਾਣੇ ਜਾ ਕੇ ਦੇਖ ਲਿਓ, ਉੱਥੇ ਬਾਹਰ ਖਲੋ ਜਾਓ ਉਹਦੇ ਥਾਣੇ ਦੇ ਕੈਪਟਨ, ਪੰਜ ਤੋਂ ਸੱਤ ਕੇਸ ਰੋਜ਼ ਇਦਾਂ ਦੇ ਆਉਣਗੇ ਜਿਹੜੇ ਚੋਰੀਆਂ ਦੇ ਹੋਣਗੇ, ਤੇ ਇੱਥੇ ਜੇ ਸ਼ਾਮਾਂ ਤੱਕ ਤੁਹਾਨੂੰ ਇੱਕ ਵੀ ਤੁਹਾਨੂੰ ਉਹਦਾ ਦਰਜ ਕਰ ਦਿੱਤਾ ਜਾਵੇ ਤੇ ਤਾਂ ਗੱਲ ਕਰਿਓ।